ਪਿੰਡ ਢੋਲਣ ਵਿਖੇ ਆਏ ਸੀਗੇ, ਗੁਰਦੁਆਰਾ ਨਾਨਕਸਰ ਤਪ ਸਥਾਨ ਵਿਖੇ ਸੰਤ ਬਾਬਾ ਫਤਿਹ ਸਿੰਘ ਜੀ ਦੀ ਯਾਦ ਵਿੱਚ ਅੱਖਾਂ ਦਾ ਕੈਂਪ ਲਗਾਇਆ ਜਾ ਰਿਹਾ ਹੈ ਸ਼ੰਕਰਾ ਹਸਪੀਟਲ ਲੁਧਿਆਣਾ ਵੱਲੋਂ ਪਿੰਡ ਢੋਲਣ ਵਿਖੇ। ਜਿਹੜੇ ਭਰਾ ਆਪਣਾ ਇਹ ਕੈਂਪ ਲਾ ਰਹੇ ਅੱਖਾਂ ਦਾ, ਉਹਨਾਂ ਨਾਲ ਤੁਹਾਡੀ ਗੱਲਬਾਤ ਕਰਵਾਉਨੇ ਆ। ਇਹ ਵੀਰ ਹੈਗੇ ਇੰਦਰ ਢੋਲਣ, ਜੀ ਆ।
ਸ਼ਰਨ ਸਿੰਘ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਵੀਰੇ ਤੁਹਾਨੂੰ ਪਤਾ ਹੀ ਆ, ਆਪਣੇ ਨਗਰ ਦੇ ਵਿੱਚ ਸਮੇਂ-ਸਮੇਂ ਕੈਂਪ ਲੱਗਦੇ ਰਹਿੰਦੇ, ਹਰ ਇੱਕ ਤਰ੍ਹਾਂ ਦਾ ਉਪਰਾਲਾ ਹੁੰਦਾ। ਜਿਵੇਂ ਆਪਾਂ ਅੱਖਾਂ ਦਾ ਕੈਂਪ ਕਹਿ ਦਈਏ, ਬਲੱਡ ਡੋਨੇਸ਼ਨ ਕੈਂਪ ਕਹਿ ਦਈਏ, ਸਮੇਂ-ਸਮੇਂ ਆਪਾਂ ਸਾਲ 'ਚ ਜਾਣੀ ਦੋ ਤਿੰਨ ਇਹੋ ਜਿਹੇ ਸਮਾਗਮ ਕਰਾਉਂਦੇ ਆ ਵੀ ਜਿਨ੍ਹਾਂ ਦੇ ਵਿੱਚ ਕੋਈ ਲੋੜਵੰਦ ਮਰੀਜ਼ ਹੋਵੇ, ਉਹਨੂੰ ਵਧੀਆ ਹੰਗਾਰਾ ਮਿਲਦਾ ਇਹ 'ਚ ਵਧੀਆ, ਹਨਾ। ਤੇ ਉਸੇ ਲੜੀ ਤਹਿਤ ਆਪਾਂ ਅੱਜ ਸ਼ੰਕਰਾ ਆਈ ਹਸਪੀਟਲ ਦੇ ਸਹਿਯੋਗ ਨਾਲ ਆਪਣੇ ਪਿੰਡ ਕੈਂਪ ਰੱਖਿਆ ਸੀ। ਸਾਡੀ ਸਰੂ- ਸਮੂਹ ਗ੍ਰਾਮ ਪੰਚਾਇਤ, ਨੌਜਵਾਨ ਵੀ, ਸਾਰੇ ਨਗਰ ਦਾ ਸਾਡੇ ਦਾ ਬਹੁਤ ਸਹਿਯੋਗ ਹੈ ਇਹ ਕੈਂਪ ਦੇ ਵਿੱਚ। ਸਾਰਿਆਂ ਦੇ ਸਹਿਯੋਗ ਸਦਕਾ, ਜਿਵੇਂ ਆਪਾਂ ਕਹਿੰਦੇ ਸਾਰੇ ਨਗਰ ਦੇ ਨੌਜਵਾਨ ਐਨ ਆਰ I ਭਰਾ, ਉਹ ਵੀ ਨੌਜਵਾਨਾਂ ਜਿਹਦੇ ਆਪਣੇ ਪਿੰਡ 'ਚ ਹੀ ਹੱਸੇ ਖੇਡੇ ਪਲੇ ਹਨਾ, ਤੇ ਉਹ ਅੱਜ ਬਾਹਰ ਵਿਦੇਸ਼ਾਂ 'ਚ ਬੈਠੇ ਵੀ ਪਿੰਡ ਬਾਰੇ ਸੋਚਦੇ ਆ।
ਹਾਂਜੀ। ਹਾਂਜੀ।
ਤੇ ਸਾਰਿਆਂ ਦੇ ਸਹਿਯੋਗ ਨਾਲ ਕੈਂਪ ਲੱਗਿਆ।
ਹਾਂਜੀ।
ਇਹ ਸਾਡਾ ਭਰਾ ਖੜਾ ਗੁਰਸ਼ਰਨ ਸਿੰਘ, ਸਾਬਕਾ ਮੈਂਬਰ ਪੰਚਾਇਤ ਅਮਰਜੀਤ ਸਿੰਘ ਆਪਣੇ ਪਿੰਡ, ਉਹਨਾਂ ਦੇ ਹੈਗੇ ਆ ਇਹ ਬੇਟੇ ਗੁਰਸ਼ਰਨ ਸਿੰਘ ਤੇ ਇੱਕ ਇਹਨਾਂ ਦਾ ਬ੍ਰਦਰ ਆ ਕੈਨੇਡਾ 'ਚ ਆ ਜਗਤਰਨ ਸਿੰਘ।
ਹਾਂਜੀ। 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 ਠੀਕ ਹੈ ਜੀ।
ਇਹ ਮਤਲਬ ਸਾਰਿਆਂ ਤੋਂ ਪਹਿਲਾਂ ਜਿਹੜਾ ਉਪਰਾਲਾ ਸੀਗਾ, ਅਸੀਂ ਇੱਕ ਸੋਚ ਸੋਚੀ, ਇਹਨਾਂ ਨੂੰ ਵੀਰੇ ਉਹਨਾਂ ਨੂੰ ਦੱਸਦੇ ਆ ਵੀ ਪਿੰਡ 'ਚ ਕੀ ਕੰਮ ਹੋਣ ਵਾਲੇ ਆ ਹਨਾ।
ਹਾਂਜੀ।
ਇਹ ਸਾਨੂੰ ਪੁੱਛਦੇ ਰਹਿੰਦੇ ਆ ਸਮੇਂ-ਸਮੇਂ ਵੀ ਦੱਸੋ ਜੇ ਕੋਈ ਪਿੰਡ 'ਚ ਕੋਈ ਕੰਮ ਕਾ- ਕਾਰ ਸਾਂਝਾ ਹੋਣ ਵਾਲਾ ਤਾਂ ਆਪਾਂ ਕਰਦੇ ਆ। ਅਸੀਂ ਇਹਨਾਂ ਵੀਰੇ ਉਹਨਾਂ ਦੇ ਧਿਆਨ 'ਚ ਲਿਆਂਦੀ ਵੀ ਕਾਫੀ ਟਾਈਮ ਹੋ ਗਿਆ ਪਿੰਡ 'ਚ ਵੀ ਅੱਖਾਂ ਦੇ ਕੈਂਪ ਦੀ ਜ਼ਰੂਰਤ ਆ।
ਹਾਂਜੀ।
ਬਹੁਤ ਮਰੀਜ਼ ਇਹੋ ਜਿਹੇ ਆ ਵੀ ਜਿਨ੍ਹਾਂ ਦੇ ਮੋਤੀਆ ਉਤਰਿਆ ਹੋਇਆ, ਉਹ ਇਲਾਜ ਕਰਾਉਣ ਤੋਂ ਸਮਰੱਥ ਆ।
ਹਾਂਜੀ।
ਤੇ ਮਤਲਬ ਉਹੀ ਸਾਡੀ ਮ- ਮਤਲਬ ਛੋਟੀ ਜਿਹੀ ਬੇਨਤੀ ਕਹਿ ਦਈਏ, ਸਲਾਹ ਕਹਿ ਦਈਏ, ਉਹ ਸਾਡੀ ਸਲਾਹ ਤੇ ਆਪਣੇ ਵੀਰੇ ਨੇ, ਜਗਤਰਨ ਵੀਰੇ ਨੇ ਕੈਨੇਡਾ ਤੋਂ ਤੇ ਗੁਰਸ਼ਰਨ ਵੀਰੇ ਨੇ, ਇਹਨਾਂ ਦੋਨੇ ਭਰਾਵਾਂ ਨੇ, ਵੈਸੇ ਸਾਰੇ ਨਗਰ ਤੇ ਸਹਿਯੋਗ ਆ, ਇਹਨੇ ਦੋਨੇ ਭਰਾਵਾਂ ਨੇ ਮਤਲਬ ਹੰਬਲਾ ਮਾਰਿਆ। ਉਹ ਜ- ਜਗਤਰਨ ਵੀਰੇ ਨੇ ਉਧਰੋਂ ਕੈਨੇਡਾ ਤੋਂ ਕੁਝ ਐਨ ਆਰ I ਭਰਾ ਜੋੜੇ ਨਾਲ ਆਪਦੇ, ਤੇ ਇਧਰੋਂ ਗੁਰਸ਼ਰਨ ਵੀਰੇ ਨੇ ਪਿੰਡ ਚੋਂ ਨੌਜਵਾਨ ਭਰਾਵਾਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਜਿਹੜਾ ਅੱਜ ਸਾਡਾ ਨੌਂ ਦਸੰਬਰ ਦਾ ਕੈਂਪ ਆਇਆ, ਬਹੁਤ ਵਧੀਆ ਹੰਗਾਰਾ ਮਿਲ ਲਿਆ। ਸਵੇਰ ਤੋਂ ਹੀ ਤਕਰੀਬਨ ਮੈਨੂੰ ਲੱਗਦਾ ਸਵਾ ਦੋ ਸੌ ਢਾਈ ਸੌ ਦੇ ਕਰੀਬ ਮਰੀਜ਼ ਚੈੱਕ ਹੋ ਗਏ। ਉਹਦੇ ਵਿੱਚੋਂ ਕਰੀਬ ਅਠੱਤੀ ਚਾਲੀ ਦੇ ਕਰੀਬ ਮਰੀਜ਼ ਮਤਲਬ ਜਿਹੜੇ ਸਿਲੈਕਟ ਹੋਇਆ ਜਿਨ੍ਹਾਂ ਦੇ ਲੈਂਜ ਪੈਣੇ ਆ।
ਠੀਕ। ਹਾਂਜੀ ਗੁਰਸ਼ਰਨ ਵੀਰ ਜੀ, ਤੁਸੀਂ ਵੀ ਦੱਸੋ ਜੀ ਕੁਛ।
ਸਤਿ ਸ੍ਰੀ ਅਕਾਲ ਜੀ, ਧੰਨਵਾਦ ਤੁਹਾਡਾ ਚੈਨਲ ਤੇ ਪਹੁੰਚਣ ਤੇ ਇੱਥੇ ਤੁਹਾਡਾ ਸਵਾਗਤ ਕਰਦੇ ਹਾਂ। ਇਹ ਕੈਂਪ ਸਾਡਾ ਦੂਸਰਾ ਕੈਂਪ ਅਸੀਂ ਪਹਿਲਾਂ ਵੀ ਪਾਇਆ ਸੀ ਔਰ ਜਿੰਨੇ ਵੀ ਅਸੀਂ ਪਹਿਲਾਂ ਪਿ- ਪਿੰਡ ਪੱਧਰ ਤੇ ਹੀ ਰੱਖਿਆ ਸੀ।
ਹਾਂਜੀ।
ਹੁਣ ਅਸੀਂ ਇਲਾਕਾ ਨਿਵਾਸੀ ਜਿਵੇਂ ਜਿੰਨਾ ਵੀ ਨੇੜੇ ਤੇੜੇ ਹੋਇਆ, ਉਹਨਾਂ ਜਿੰਨਾ ਹੋ ਸਕਿਆ ਸਾਨੂੰ ਕੀਤਾ ਪ੍ਰਚਾਰ।
ਠੀਕ ਹੈ ਜੀ।
ਹੋ ਸਕਦਾ ਹਜੇ ਵੀ ਸਾਥੋਂ ਥੋੜਾ ਹੋ ਗਿਆ ਹੋਵੇ, ਪਰ ਇਸ ਤੋਂ ਬਾਅਦ ਜੇ ਕਿਤੇ ਗਾਂਹ ਵੀ ਇਹ ਕੈਂਪ ਲਵਾਵਾਂਗੇ ਤਾਂ ਇਸ ਤੋਂ ਵੱਧ ਕਰਾਂਗੇ।
ਹਾਂਜੀ। ਠੀਕ ਹੈ ਜੀ।
ਧੰਨਵਾਦ ਕਰਦਾ।
ਸਭ ਤੋਂ ਵਧੀਆ ਉਪਰਾਲਾ ਵੀਰੇ ਜਿਹੜੇ ਆਪਾਂ ਇਹ ਅੱਖਾਂ ਦਾ ਕੈਂਪ ਲਾਉਨੇ ਆ ਹਨਾ, ਹਰ ਇੱਕ ਚੀਜ਼ ਆ, ਚਲੋ।
ਹਾਂਜੀ।
ਗੁਰੂ ਸਾਹਿਬ ਦੀ ਮਰਿਆਦਾ ਚੱਲਦੀ, ਜਿਹੜੀ ਆਪਣੇ ਪ੍ਰਸ਼ਾਦੇ ਦੀ ਲੰਗਰ ਦੀ ਮਰਿਆਦਾ ਚੱਲਦੀ ਆ, ਉਹ ਕਾਇਮ ਰਹਿਣੀ ਚਾਹੀਦੀ ਆ।
ਹਾਂਜੀ।
ਕਿਉਂਕਿ ਜਿਹੜੇ ਵੀ ਆਪਾਂ ਨੂੰ ਆਪਣੇ ਗੁਰੂ ਸਾਹਿਬ ਸਿਧਾਂਤ ਦੇ ਗਏ, ਆਪਣਾ ਪਹਿਲਾ ਫਰਜ਼ ਬਣਦਾ ਵੀ ਆਪਾਂ ਉਹਨਾਂ ਸਿਧਾਂਤਾਂ ਤੇ ਖਰੇ ਉਤਰੀਏ।
ਹਾਂਜੀ।
ਲੰਗਰ ਪ੍ਰਸ਼ਾਦੇ ਪਾਣੀ ਦੇ ਲੰਗਰ ਸਿੱਖ ਕੌਮ ਬਹੁਤ ਲਾਉਂਦੀ ਆ, ਅੱਜ ਵੀ ਲੱਗਿਆ ਹੋਇਆ ਤੇ ਲਾਉਂਦੇ ਵੀ ਰਵਾਂਗੇ ਅੱਗੇ।
ਠੀਕ ਹੈ ਜੀ।
ਪਰ ਜੇ ਉਹਨਾਂ ਲੰਗਰਾਂ ਦੇ ਨਾਲ ਆਪਾਂ ਇਹ ਦਵਾਈਆਂ ਦੇ ਲੰਗਰ ਹੋ ਗਏ, ਐਨਕਾਂ ਦੇ ਲੰਗਰ ਹੋ ਗਏ, ਅੱਖਾਂ ਦੇ ਚੈੱਕਅਪ ਦੇ ਲੈਂਜਾਂ ਵਗੈਰਾ ਦੇ ਲੰਗਰ ਹੋ ਗਏ, ਖੂਨਦਾਨ ਕੈਂਪ ਹੋ ਗਿਆ, ਇਹ ਲੰਗਰ ਨਾਲ ਆਪਾਂ ਲਾਉਂਦੇ ਰਹੀਏ ਤਾਂ ਜਿਹੜਾ ਕੋਈ ਵਿਚਾਰਾ ਮਰੀਜ਼ ਆ, ਕੋਈ ਦੁਖੀ ਆ, ਨਾਲ ਉਹਨੂੰ ਵੀ ਵਧੀਆ ਸਹਾਰਾ ਮਿਲੂਗਾ ਨਾ।
ਹਾਂਜੀ। ਹਾਂਜੀ। ਹਾਂਜੀ।
ਤੇ ਬਹੁਤ ਵਧੀਆ, ਆਪਾਂ ਤਾਂ ਧੰਨਵਾਦ ਕਰਦੇ ਆ ਸਾਰੇ ਨਗਰ ਨਿਵਾਸੀ ਐਨ ਆਰ I ਭਰਾਵਾਂ ਦੇ ਜਿਹੜੇ ਬਾਹਰ ਬੈਠੇ ਵੀ ਪਿੱਛੇ ਆਪਦੇ ਪਿੰਡ ਬਾਰੇ ਸੋਚਦੇ ਆ।
ਹਾਂਜੀ ਹਾਂਜੀ।
ਸਾਡੀ ਸੋਚ ਇਹੀ ਹੁੰਦੀ ਆ, ਆਪਾਂ ਕੋਈ ਆਪਦਾ ਦਾਨ ਕਰਨਾ, ਕੋਈ ਦਸਵੰਧ ਕੱਢਣਾ, ਪਹਿਲਾਂ ਆਪਦਾ ਤੁਸੀਂ ਭਰਾ ਦੇਖੋ ਘਰੇ ਵੀ ਮੇਰਾ ਭਰਾ ਸੁਖੀ ਆ।
ਹਾਂਜੀ।
ਠੀਕ ਆ, ਤੁਹਾਡਾ ਭਰਾ ਸੁਖੀ ਆ, ਫਿਰ ਤੁਸੀਂ ਆਪਦਾ ਨਗਰ ਦੇਖੋ, ਆਂਢ ਗੁਆਂਢ ਦੇਖੋ, ਨਗਰ ਦੇਖੋ, ਆਪਾਂ ਨੂੰ ਉੱਥੇ ਬਹੁਤ ਲੋੜਵੰਦ ਪਰਿਵਾਰ ਮਿਲ ਜਾਣੇ ਆ। ਆਪਾਂ ਲੱਭਦੇ ਫਿਰਦੇ ਆ ਵੀ ਅਸੀਂ ਆਪਦਾ ਦਸਵੰਧ ਦੇਣਾ ਵੀ ਕਿੱਥੇ ਦਈਏ। ਤੇ ਸਾਡੇ ਭਰਾਵਾਂ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਪਹਿਲਾਂ ਆਪਦੇ ਨਗਰ ਵੱਲ ਨਿਗਾਹ ਮਾਰੀ, ਉਹਨਾਂ ਨੂੰ ਲੱਗਿਆ ਵੀ ਇਹ ਮਤਲਬ ਉਪਰਾਲਾ ਹੋਣ ਵਾਲਾ, ਅੱਖਾਂ ਦਾ ਕੈਂਪ ਲੱਗਣ ਵਾਲਾ ਸੀ, ਤੇ ਉਹਨਾਂ ਨੇ ਆਪਦਾ ਅੱਖਾਂ ਦਾ ਕੈਂਪ ਰੱਖ ਕੇ ਤੇ ਅੱਜ ਤੁਸੀਂ ਦੇਖਦੇ ਹੀ ਹੋ ਵੀ ਮਰੀਜ਼ ਸਵੇਰੇ ਤਕਰੀਬਨ ਅੱਠ ਸਾਢੇ ਅੱਠ ਵਜੇ ਤੋਂ ਲਾਹਾ ਲਈ ਜਾਂਦੇ ਆ।
ਹਾਂਜੀ।
ਕਈ ਮ- ਮਰੀਜ਼ ਮਤਲਬ ਚੈੱਕਅਪ ਕਰਵਾ ਕੇ ਵਾਪਸ ਮੁੜ ਗਏ, ਜਿਨ੍ਹਾਂ ਦੇ ਕੋਈ ਵਧੀਆ ਸੀਗੇ ਉਹਨਾਂ ਨੂੰ ਦਵਾਈਆਂ ਦੇ ਕੇ ਭੇਜਤਾ, ਜਿਨ੍ਹਾਂ ਨੂੰ ਐਨਕਾਂ ਦੀ ਲੋੜ ਸੀ ਉਹਨਾਂ ਨੂੰ ਐਨਕਾਂ ਲਾ ਕੇ ਭੇਜਤਾ, ਜਿਨ੍ਹਾਂ ਦੇ ਆਪਰੇਸ਼ਨ ਹੋਣੇ ਆ ਉਹ ਕੁਛ ਕੁ ਮਰੀਜ਼ ਤਾਂ ਜਿਹੜੇ ਬਾਹਰਲੇ ਪਿੰਡਾਂ ਤੋਂ ਆਏ ਸੀ ਉਹ ਇੱਥੇ ਅਸੀਂ ਬਿਠਾਏ ਹੋਏ ਆ, ਉਹ ਵੇਟ ਕਰਦੇ ਆ।
ਹਾਂਜੀ। ਹਾਂਜੀ।
ਜਿਹੜੇ ਪਿੰਡ ਦੇ ਮਰੀਜ਼ ਸੀਗੇ ਉਹ ਚਲੋ ਅਗਲਾ ਆਪਦਾ ਥੋੜਾ ਟਾਈਮ ਆਪਦੇ ਘਰੇ ਜਾ ਆਊਗਾ ਹਨਾ। ਦੋ ਵਜੇ ਦੇ ਕਰੀਬ ਸਾਰੇ ਆਪਾਂ ਜਿੰਨੇ ਵੀ ਨਾਂ ਲਿਖੇ ਹੋਏ ਆ ਮਰੀਜ਼, ਜਿੰਨੇ ਵੀ ਸਿਲੈਕਟ ਹੋਏ ਆ ਆਪਰੇਸ਼ਨ ਲਈ, ਉਹਨਾਂ ਨੂੰ ਆਪਾਂ ਬੱਸ ਖੜੀ ਆ ਇੱਧਰ, ਬੱਸ 'ਚ ਬਿਠਾ ਕੇ ਨਾਲ ਲੈ ਜਾਣਾ। ਉੱਥੇ ਸਾਡੇ ਵੀ ਜਿਹੜੇ ਨੌਜਵਾਨ ਭਰਾ ਤਿੰਨ ਚਾਰ ਜਣੇ ਨਾਲ ਜਾਣਗੇ।
ਹਾਂਜੀ।
ਆਪਾਂ ਕਿ ਜਿਵੇਂ ਆਪਾਂ ਆਪਦੇ ਮਾਪਿਓ ਦੀ, ਆਪਦੇ ਬਜ਼ੁਰਗਾਂ ਦੀ ਕੇਅਰ ਕਰਦੇ ਆ, ਉਵੇਂ ਅਸੀਂ ਕੇਅਰ ਕਰਕੇ ਕੋਲੇ ਖੜ ਕੇ ਪ੍ਰੋਪਰ ਉਹਨਾਂ ਦੇ ਲੈਂਜ ਪਵਾ ਕੇ ਉਹਨਾਂ ਨੂੰ ਉਵੇਂ ਜਿਵੇਂ ਇੱਥੋਂ ਲੈ ਕੇ ਜਾਵਾਂਗੇ ਉਵੇਂ ਹੀ ਇੱਥੇ ਬੱਸ ਤੇ ਲੈ ਕੇ ਦੁਬਾਰਾ ਛੱਡਾਂਗੇ ਉਹਨਾਂ ਨੂੰ।
ਠੀਕ ਹੈ।
ਹਾਂਜੀ।
ਬਾਕੀ ਦੂਸਰਾ ਧੰਨਵਾਦ ਕਰਦੇ ਸ਼ੰਕਰ ਆਈ ਹਸਪਤਾਲ ਵਾਲਿਆਂ ਦਾ, ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ, ਕੈਂਪ ਦਾ ਸਮਾਂ ਦਿੱਤਾ।
ਹਾਂਜੀ।
ਪਹਿਲਾਂ ਵੀ ਅਸੀਂ ਬੁੱਕ ਕੀਤਾ ਸੀ ਕੈਂਪ, ਉਹ ਕੁਝ ਕਾਰਨਾਂ ਕਰਕੇ ਸਾਨੂੰ ਇਸ ਟਾਈਮ ਅੱਗੇ ਅੱਗੇ ਕਰਨਾ ਪਿਆ।
ਠੀਕ ਹੈ ਜੀ।
ਹੁਣ ਅਸੀਂ ਇਹਨਾਂ ਦਾ ਧੰਨਵਾਦ ਕਰੇ, ਇਹਨਾਂ ਨੇ ਕੈਂਪ ਦਿੱਤਾ ਸਾਨੂੰ।
ਠੀਕ ਹੈ ਜੀ।
ਸ਼ੰਕਰ ਆਈ ਹਸਪਤਾਲ ਟੀਮ ਦਾ ਸਾਰੀ ਦਾ ਧੰਨਵਾਦੀ ਹਾਂ।
ਅੱਜ ਵਾਲਾ ਕੈਂਪ ਵੀਰੇ ਬਹੁਤ ਵਧੀਆ ਸਫਲਤਾਪੂਰਵਕ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਹਨਾ, ਚੱਲ ਰਿਹਾ ਵਾ ਇਹ ਕੈਂਪ ਆਪਣਾ ਵਧੀਆ ਹੋ ਜਾਣਾ।
ਹਾਂਜੀ ਹਾਂਜੀ।
ਚਲੋ ਜਿੰਨੇ ਵੀ ਮਰੀਜ਼ ਨਿਕਲੇ ਲੋੜਵੰਦ ਜਿਨ੍ਹਾਂ ਦਾ ਹੋਇਆ, ਉਹਨਾਂ ਦੇ ਆਪਰੇਸ਼ਨ ਵਗੈਰਾ ਹੋ ਜਾਣਗੇ ਵਧੀਆ, ਆਪਦਾ ਆਉਣ ਵਾਲਾ ਟਾਈਮ ਉਹ ਵਧੀਆ ਲੰਘਾਉਣਗੇ, ਵਧੀਆ ਆਪਦੀ ਦੁਨੀਆ ਦੇਖਣਗੇ ਹਨਾ।
ਹਾਂਜੀ। ਹਾਂਜੀ।